ਦੇਖੋ ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ ਉਤੇ ਅਟੈਕ ਕੀਤਾ ਜਾਂਦਾ ਹੈ ਉਦੋਂ 39 ਨੰਬਰ ਇੱਕ ਐਫਆਈਆ ਰਜਿਸਟਰ ਹੁੰਦੀ ਆ ਇਹ ਜਿਹੜੇ 10 ਬੰਦਿਆਂ ਦੇ ਖਿਲਾਫ ਐਨਐਸਏ ਲੱਗੀ ਸੀ ਹਲੇ ਤੱਕ ਇਹਨਾਂ ਦੀ ਉਸ ਤੇ ਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਅੱਗੇ ਵਧਾ ਰਹੇ ਆ ਅਜਰੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮਕਦਮੇ ਚ ਅਰੈਸਟ ਕਰ ਰਹੇ ਹਾਂ ਜੀ ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ ਸਿਰਫ 7 ਬੰਦੇ ਆ ਜੀ ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ ਭਗਵਨ ਸਿੰਘ ਬਾਜੇਖਾਨਾ ਗੁਰਮੀਤ ਸਿੰਘ ਬੁੱਕਣਵਾਲ ਸਰਬਜੀਤ ਕਲਸੀ ਦਜੀਤ ਕਲਸੀ ਗੁਰਿੰਦਰਪਾਲ ਸਿੰਘ ਗੁਰਯੋਜਲਾ ਹਰਜੀਤ ਸਿੰਘ ਇਲੇਸ ਚਾਚਾ ਤੇ ਕਲਵੰਤ ਰੌਕੇ ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪ ਹੀ ਉਸ ਕੇਸ ਇਹਨਾਂ ਨੂੰ ਬਕਾਇਦਾ ਸੀ ਅ ਅਰੈਸਟ ਕਰਾਂਗੇ ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਗੇ ਉਸ ਦੀ ਪਿਆਸ ਕੀਤਾ ਜਾਏਗਾ ਨਾਲ ਉਹਨਾਂ ਦੀ ਗਿਰਿਤਾ ਵਾਲੀ ਪੁਸ਼ਟੀ ਵੀ ਹੋ ਜਾ ਸਕਦੀ ਹੈ ਹਾਂਜੀ ਪੁਲਿਸ ਦੀ ਮਦਦ ਸਰ ਅਮਰਿਤਪਾਲ ਵੀ ਕਿਉਂਕਿ ਮੈਂ ਨੇ ਤੁਸੀਂ ਅਮਰਿਤਪਾਲ ਨਾਲ ਸੀਸੂ ਨੂੰ ਜਾਂਦਾ ਨਹੀਂ ਨਹੀਂ ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨਐਸਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ ਮੈਂ ਸਿਰਫ ਤੁਹਾਨੂੰ ਇਸ ਵੇਲੇ ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫ਼ਤੀਸ਼ ਹੋਊਗੀ ਜੋ ਕੁਛ ਵੀ ਸਾਨੂੰ ਤਫ਼ਤੀਸ਼ ਲੜਿੰਦਾ ਹੋਊਗਾ ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ ਜੋ ਪ੍ਰੈਜ਼ੈਂਟਲੀ ਆ ਅੱਜ ਦੀ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ ਨਾ ਦੋਵਾਂ ਦੇ ਚਾਹ ਦਵਾਰ ਨੇ ਵੀ ਸਾਡੇ ਜਣ ਬਸੰਤ ਸਿੰਘ ਭਗਵਾਨ ਸਿੰਘ ਬਾਜੇ ਕੇ ਗੁਰਮੀਤ ਸਿੰਘ ਬੁੱਕਨਵਾਲ ਸਰਪਜੀਤ ਸਿੰਘ ਕਲਸੀ ਗੁਰਿੰਦਰਪਾਲ ਸਿੰਘ ਗੁਰੂ ਅਜਲਾ ਹਰਜੀਤ ਸਿੰਘ ਔਰ ਕਲਵੰਤ ਰੌਕੇਤ ਕਲੌਨ ਸਿੰਘ ਢਾਲੀਵਾਲ ਸਰ ਇਹਨਾਂ ਨੂੰ ਕੋਰਟ ਚ ਭੇਜ ਕੀਤਾ ਜਾਏਗਾ ਜੀ ਪੂਰੀ ਪ੍ਰੋਸੀਜਰ ਚੱਲੀ ਹੈ ਹਾਂਜੀ ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬੰਦੀ ਹੈ ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ ਔਰ ਜਿਹਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ ਚ ਵੱਖ-ਵੱਖ ਮੁਕੱਦਮੇ ਆ ਹਰੇਕ ਜਿੱਥੇ-ਜਿੱਥੇ ਵੀ ਲੜਿੰਦਾ ਉਸ ਹਿਸਾਬ ਨਾਲ ਇਹਨਾਂ ਦੇ ਐਕਟ ਕੀਤਾ ਜਾਊਗਾ। ਤੋਂ ਮੀਂਹ ਦੀ ਗੱਲ ਨਾਲ ਕੋਰਟ ਸਪੇਸ਼ਲ ਹਾਂਜੀ ਜਨਾਲਾ ਕੋਰਟ ਸਪੇਸ਼ਲ ਤੇ ਜਾਏਗਾ। ਹਾਂਜੀ ਜਨਾਲਾ ਕੋਰਟ ਦੇ ਵਿੱਚ ਹੀ ਸੀਪੀ ਕਲਮ ਦੇ ਕੇ ਐਨਐਸਏ ਹਟਾ ਦਿੱਤੀ ਉਹ ਕਲੀਅਰ ਇੰਪ੍ਰੈਸ਼ਨ ਹਾਂਜੀ ਐਨਐਸਏ ਜਿਵੇਂ ਕਿਹਾ ਗਿਆ ਕਲੀਅਰ ਕਲੀਅਰ ਇੰਪ੍ਰੈਸ਼ਨ ਦੇ ਰੂਪ ਗਿਆਨੇ ਸੇ ਹਟਾ ਦਿੱਤੀ ਗਈ ਐਨਐਸਏ ਇਹ ਇਨਾਂ ਤੇ ਖਤਮ ਹੋ ਗਈ ਹੈ ਜੀ। ਹਾਂ ਕੁਛ ਤੇ ਕੱਲ ਖਤਮ ਹੋ ਰਹੀ ਆ ਕੁਛ ਤੇ ਪਰਸੋ ਖਤਮ ਹੋ ਰਹੀ ਆ ਕੁਛ ਤੇ ਅ ਅੱਗੇ ਖਤਮ ਹੋ ਰਹੀ ਆ ਜੀ ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ ਐਨਐਸਏ ਦਾ ਟਾਈਮ ਸੀ ਜਿਹੜਾ ਖਤਮ ਹੋ ਗਿਆ ਫੇਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਆ ਕਿਹੜੇ ਕਿਹੜੇ ਵੀ ਜੇਜ ਬੰਦਲੇ ਜੀ ਸਾਰੇ ਆ ਡਿਬਰੂਗੜਾ ਜੀ ਪਰ ਕੱਲ ਕੋਰਟ ਤੇ ਪੇਸ਼ ਕੀਤਾ ਜਾਏਗਾ ਹਾਂਜੀ ਕੱਲ ਕੀਤਾ ਜਾਏਗਾ ਨਹੀਂ ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ ਕਾਜ਼ੀਟ ਮੰਡ ਆ ਦੂਰੋਂ ਆਉਣਾ ਤੇ